ਲਓ ਜੀ, ਟਾਈਮ ਹੈ ਜਿਹੜਾ 12 ਵੱਜ ਕੇ 5-4 ਮਿੰਟ ਹੋ ਗਿਆ। ਕੱਪੜੇ ਕੁੱਪੜੇ ਸੁੱਕ ਗਏ ਆਪਣੇ ਤੇ ਬਣਾ ਕੇ ਥੋੜਾ ਮੋਟਾ ਅਸੀਂ ਖਾ ਲਿਆ ਸੀਗਾ, ਕੁਛ ਕੇਲੇ ਕੂਲੇ ਖਾ ਲਏ ਸੀਗੇ ਤੇ ਹੁਣ ਚੱਲਦੇ ਆਂ ਅੱਗੇ।
ਨਾਨਕ ਮੱਤਾ ਨਹੀਂ ਹੈ।
ਨਾਨਕ ਮੱਤਾ, ਨਾਨਕ ਮੱਤੇ ਜਾਣਾ ਜੀ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਰੀਠਾ ਸਾਹਿਬ। ਤਕਰੀਬਨ 3 ਕੁ ਵੱਜਣ ਵਾਲਾ ਜੀ। ਆਪਾਂ ਖੜੇ ਆ ਗੁਰੂ ਘਰ ਗੁਰਦੁਆਰਾ ਸਿੰਘ ਸਭਾ ਸਿਤਾਰਗੰਜ ਤੇ ਇੱਥੇ ਆਪਾਂ ਪ੍ਰਸ਼ਾਦਾ ਪਾਣੀ ਵੀ ਛਕਾਂਗੇ ਤੇ ਫੇਰ ਅੱਗੇ ਆਪਾਂ ਚੱਲਦੇ ਆਂ ਜੀ ਨਾਨਕ ਮੱਤੇ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹ ਹੈਗਾ ਗੁਰਦੁਆਰਾ ਸਿੰਘ ਸਭਾ ਸਿਤਾਰਗੰਜ। ਹਾਂਜੀ, ਟਾਈਮ ਤਕਰੀਬਨ 4 ਕੁ ਵੱਜਣ ਵਾਲੇ ਆ। ਗੁਰਦੁਆਰਾ ਸਿੰਘ ਸਭਾ ਸਿਤਾਰਗੰਜ ਤੋਂ ਇੱਥੋਂ ਆਪਾਂ ਤੁਰਨ ਲੱਗੇ ਆ ਤੇ ਅੱਗੇ ਆਪਾਂ ਜਿਹੜਾ ਨਾਨਕ ਮੱਤੇ ਠਹਿਰਨਾ ਤੇ ਚਾਹ ਪਾਣੀ ਪੀ ਲਿਆ ਸੀਗਾ, ਖੀਰ ਖੂਰ ਛਕ ਕੇ ਇੱਥੋਂ ਲੱਡੂ ਲੁੱਡੂ ਤੇ ਹੁਣ ਚੱਲੇ ਆ ਅਸੀਂ। ਤੇ ਯੁਵਰਾਜ ਕਹਿੰਦਾ ਸੀ ਮੈਂ ਜਾਣਾ, ਇਹਨੂੰ ਮੈਂ ਆਖਿਆ ਇੰਨੀ ਦੂਰ ਚੱਲ ਕੇ ਆਇਆ, ਹੁਣ ਰੀਠਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਈਂ। ਇੰਨੀ ਦੂਰੋਂ ਕਿੰਨੇ ਦਿਨ ਹੋ ਗਏ ਚੱਲਿਆਂ ਨੂੰ, ਚੜ੍ਹਾਈਆਂ ਚੜ੍ਹਦਾ ਆਉਣਾ ਤੇ ਹਨਾ ਮਿਹਨਤ ਕਰਦਾ ਆਉਣਾ ਤੇ ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਜਿਹੜਾ ਵੀ ਰੀਠਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਈਂ। ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਜਿਹੜੇ ਕੌੜੇ ਰੀਠੇ ਹੈਗੇ ਉਹ ਮਿੱਠੇ ਕਰੇ ਸੀ। ਬਾਕੀ ਆਪਣੀ ਅੱਜ ਟੋਕਰੀ ਦੇ ਉੱਤੇ ਜਿਹੜਾ ਨਵਾਂ ਆਪਾਂ ਬੋਰਡ ਬਾਰਡ ਫਿੱਟ ਕਰਾਤਾ ਸੀ ਬਾਈ ਤੋਂ। ਪਹਿਲਾਂ ਵਾਲੀ ਜਿਹੜੀ ਟੋਕਰੀ ਆਪਣੀ ਟੁੱਟ ਗਈ ਸੀਗੀ। ਤੇ ਚੱਲੀਏ ਯੁਵਰਾਜ, ਚੱਲ। ਪਹੁੰਚ ਗਏ ਜੀ ਆਪਾਂ ਨਾਨਕ ਮੱਤਾ ਸਾਹਿਬ। ਐਂਟਰੀ ਕਰ ਲਈ ਅੰਦਰ। ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਨਾਨਕ ਮੱਤਾ ਸਾਹਿਬ ਦੇ। ਤੇ ਕੱਲ ਨੂੰ ਆਪਾਂ ਇੱਥੋਂ ਜਿਹੜਾ ਰੀਠਾ ਸਾਹਿਬ ਨੂੰ ਪਾਵਾਂਗੇ ਚਾਲੇ। ਮਹਾਰਾਜ ਸੁੱਖ ਰੱਖੇ। ਜੇ ਤਾਂ ਯੁਵਰਾਜ ਮੰਨ ਗਿਆ ਤਾਂ ਠੀਕ ਹੈ, ਤੇ ਨਹੀਂ ਫਿਰ ਆਪਾਂ ਇਕੱਲੇ ਇਕੱਲੇ ਹੀ ਪਾ ਦਾਂਗੇ ਚਾਲੇ। ਤੇ ਕਹਿੰਦਾ ਮੇਰੇ ਪੇਪਰ ਹੈ ਤੇ ਮੈਂ ਜਾਣਾ ਹੈ। ਹਾਂਜੀ, ਆਪਾਂ ਜਿਹੜਾ ਗੁਰਦੁਆਰਾ ਸਾਹਿਬ ਸ੍ਰੀ ਨਾਨਕ ਮੱਤਾ ਸਾਹਿਬ ਜਿਹੜਾ ਗੇਟ ਆ ਗਿਆ, ਆਪਾਂ ਗੇਟ ਤੇ ਖੜੇ ਆ। ਤਕਰੀਬਨ 4:30, 4:45 ਦਾ ਟਾਈਮ ਹੋਣਾ ਹੈਗਾ। ਤੇ ਅੱਗੇ ਚੱਲ ਕੇ ਆਪਾਂ ਇਸ਼ਨਾਨ ਪਾਣੀ ਕਰਦੇ ਆਂ, ਪ੍ਰਸਾਦਾ ਪਾਣੀ ਛਕਦੇ ਆਂ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਨਾਨਕ ਮੱਤਾ ਸਾਹਿਬ।
ਇਹ ਗੁਰਦੁਆਰਾ ਸਾਹਿਬ ਆ ਗਿਆ ਜੀ, ਨਾਨਕ ਮੱਤਾ ਸਾਹਿਬ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਕਰੀਂ ਹਾਜ਼ਰੀਆਂ ਪ੍ਰਵਾਨ। ਆਪਾਂ ਜਿਹੜਾ ਸਾਈਕਲ ਆ ਇੱਥੇ ਨਾਨਕ ਮੱਤਾ ਗੁਰਦੁਆਰਾ ਸਾਹਿਬ ਇੱਥੇ ਪਾਰਕ ਕਰਤਾ, ਉਹ ਅੱਗੇ ਯੁਵਰਾਜ ਨੇ ਲਾਤਾ। ਤੇ 2 ਕੁ ਮਿੰਟ ਦੇਖਦੇ ਆ, ਫਿਰ ਆਰਾਮ ਰੈਸਟ ਕਰਨ ਤੋਂ ਬਾਅਦ ਚੱਲਦੇ ਆ ਆਪਾਂ, ਇਸ਼ਨਾਨ ਪਾਣੀ ਕਰਾਂਗੇ, ਉਹਦਾ ਪ੍ਰਸਾਦਾ ਪਾਣੀ ਛਕਾਂਗੇ ਤੇ ਫਿਰ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ।
ਸਾਰੇ ਦਿਨ ਪ੍ਰਸਾਦਾ ਪਾਣੀ ਛਕਦਾ ਰਹਿੰਦਾ ਹੈ।
ਆਪਾਂ ਦਫ਼ਤਰ ਦੇ ਬਾਹਰ ਖੜੇ ਆ ਜੀ, ਬਾਬਾ ਜੀ ਹੈ ਨਹੀਂ ਗੇ ਅੰਦਰ, ਤੇ ਆ ਜਾਂਦੇ, ਉਸ ਤੋਂ ਬਾਅਦ ਆਪਾਂ ਕਮਰਾ ਪੁੱਛਦੇ ਆ ਤੇ ਫਿਰ ਸਮਾਨ ਸੱਲਾ ਅੰਦਰ ਰੱਖ ਕੇ ਤੇ ਫਿਰ ਹੀ ਇਸ਼ਨਾਨ ਪਾਣੀ ਕਰਕੇ ਆਵਾਂਗੇ ਤੇ ਫਿਰ ਕਰਾਂਗੇ ਦਰਸ਼ਨ ਜੀ। ਹੁਣ ਚੱਲੀਏ ਜੀ ਆਪਾਂ ਅੱਗੇ ਵੱਲ ਨੂੰ, ਪਾਣੀ ਪੀ ਲਿਆ, ਦੇਖਦੇ ਇੱਥੋਂ ਕਿੰਨੇ ਕਿਲੋਮੀਟਰ ਰਹਿ ਗਿਆ। ਹਾਂਜੀ, ਆਪਾਂ ਨੂੰ ਜਿਹੜਾ ਕਮਰਾ ਨੰਬਰ ਮਿਲਿਆ ਹੈਗਾ ਜੀ, ਇਹ 11 ਨੰਬਰ ਕਮਰਾ ਮਿਲਿਆ ਤੇ ਆਪਾਂ ਇੱਥੇ ਹੀ ਅੱਜ ਰਾਤ ਰਹਾਂਗੇ ਤੇ ਕੱਲ ਨੂੰ ਆਪਾਂ ਚਾਲੇ ਪਾਵਾਂਗੇ ਜੀ ਇੱਥੋਂ। ਮਹਾਰਾਜ ਸੁੱਖ ਰੱਖੇ।